ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਮੱਕੀ ਦੇ ਰੇਟ ਬਾਰੇ ਤੇ ਨਾਲ ਗੱਲ ਕਰਾਂਗੇ ਕਿੰਨਾ ਝਾੜ ਨਿਕਲ ਰਿਹਾ ਸੁੱਕੀ ਮੱਕੀ ਦਾ, ਗਿੱਲੀ ਦਾ। ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਆਪਣੇ ਏਰੀਏ ਦੇ ਰੇਟ, ਨਾਲੇ ਜਿਨ੍ਹਾਂ ਨੇ ਮੱਕੀ ਬੀਜੀ ਆ ਉਹ ਕਿਹੜੀ ਵੈਰਾਈਟੀ ਬੀਜੀ ਸੀ, ਕਿੰਨਾ ਝਾੜ ਨਿਕਲਿਆ, ਇਹ ਜ਼ਰੂਰੀ ਜਿਹੜੀ ਆ ਜਾਣਕਾਰੀ ਤੁਸੀਂ ਵੀ ਕਮੈਂਟ ਰਾਹੀਂ ਦਿਆ ਕਰੋ। ਸੋ ਇਸ ਵਾਰ ਮੱਕੀ ਦੇ ਰੇਟ ਨੇ ਕਿਸਾਨ ਖੁਸ਼ ਕਰਤੇ, ਬਹੁਤ ਵਧੀਆ ਜਿਹੜੇ ਰੇਟ ਮੱਕੀ ਦੇ ਚੱਲੀ ਜਾਂਦੇ ਆ। ਅੱਸੀ ਤੋਂ ਲੈ ਕੇ ਤੇ ਪਚਾਸੀ ਹਜ਼ਾਰ ਰੁਪਏ ਤੱਕ ਜਿਹੜਾ ਕਿੱਲਾ ਮੱਕੀ ਦਾ ਨਿਕਲ ਰਿਹਾ ਵਾ। ਤੇ ਜੇ ਝਾੜ ਦੀ ਗੱਲ ਕਰ ਲਈਏ ਤੇ ਝਾੜ ਜਿਹੜਾ ਵਾ ਉਹ ਪੰਜਾਹ ਤੋਂ ਲੈ ਕੇ ਪਚਵੰਜਾ ਕੁਇੰਟਲ ਤੱਕ ਗਿੱਲੀ ਮੱਕੀ ਦਾ ਜਿਹੜਾ ਝਾੜ ਆ ਉਹ ਨਿਕਲ ਰਿਹਾ। ਹੁਣ ਆਪਾਂ ਰੇਟ ਦੀ ਗੱਲ ਕਰ ਲਈਏ, ਸਾਡੇ ਏਰੀਏ ਤਰਨਤਾਰਨ ਦੇ ਵਿੱਚ ਜਿਹੜੀ ਆ ਇਸ ਟਾਈਮ ਮੱਕੀ ਆ ਉਹ ਜਿਹੜੀ ਗਿੱਲੀ ਦੀ ਗੱਲ ਕਰ ਲਈਏ ਆਪਾਂ, ਗਿੱਲੀ ਜਿਹੜੀ ਆ ਚੌਦਾਂ ਸੌ ਤੋਂ ਲੈ ਕੇ ਤੇ ਸਾਢੇ ਪੰਦਰਾਂ ਸੌ ਰੁਪਈਏ ਤੱਕ ਵਿਕ ਰਹੀ ਆ। ਤੇ ਜੇ ਆਪਾਂ ਸੁਕਾ ਕੇ ਵੇਚਦੇ ਹਾਂ ਤੇ ਉਹ ਜਿਹੜਾ ਵਾ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਰੁਪਈਏ ਤੱਕ makki da rate ਚੱਲ ਰਿਹਾ। ਤੇ ਸੁਕਾ ਕੇ ਇਹਦਾ ਝਾੜ ਪੈਂਤੀ ਤੋਂ ਲੈ ਕੇ ਤੇ ਅਠੱਤੀ ਕੁਇੰਟਲ ਤੱਕ ਇਹਦਾ ਝਾੜ ਉਹ ਰਹਿ ਜਾਂਦਾ ਵਾ। ਸੋ ਜੇ ਤੁਹਾਡੀ ਮੱਕੀ ਪੰਦਰਾਂ ਸੌ ਤੋਂ ਪਲੱਸ ਵਿਕ ਰਹੀ ਆ ਤੇ ਪੰਦਰਾਂ ਸੌ ਨੂੰ ਵਿਕ ਰਹੀ ਆ, ਫਿਰ ਵੀ ਤੁਹਾਨੂੰ ਗਿੱਲੀ ਮੱਕੀ ਵੇਚਣ ਵਿੱਚ ਜ਼ਿਆਦਾ ਫਾਇਦਾ ਹੋਊਗਾ ਸੁਕਾਉਣ ਨਾਲੋਂ।